ਸ਼ਹਾਦਤ ਬੇਮਿਸਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸਤਾਨੇ ਪਾਤਸ਼ਾਹੀ ਨੌਵੀਂ, ਮਾਈਆਂ ਰੱਬ ਰਜਾਈਆਂ। ਜਦੋਂ ਸ੍ਰੀ guru tag bhadar ji ਨੂੰ ਵੇਖ ਕੇ ਮਸੰਦਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਵਾਜ਼ੇ ਬੰਦ ਕਰ ਦਿੱਤੇ ਸਨ। ਧੰਨ guru tag bhadar sahib ਮਹਾਰਾਜ ਦੇ 350ਵੇਂ ਸ਼ਹੀਦੀ ਦਿਹਾੜੇ ਮੌਕੇ ਚੱਲ ਰਹੀ ਵੀਡੀਓ ਸੀਰੀਜ਼ ਵਿੱਚ ਅੱਜ ਅਸੀਂ ਆਪ ਜੀ ਦੇ ਨਾਲ ਸ੍ਰੀ guru tag bhadar ji ਦੇ ਇਤਿਹਾਸਿਕ ਅਸਥਾਨ ਗੁਰੂਦਵਾਰਾ ਥੜਾ ਸਾਹਿਬ ਦਾ ਵਡਮੁੱਲਾ ਇਤਿਹਾਸ ਸਾਂਝਾ ਕਰਾਂਗੇ। ਸੰਨ 1664 ਈਸਵੀ ਨੂੰ ਧੰਨ guru tag bhadar sahib ਮਹਾਰਾਜ ਸਿੱਖੀ ਪ੍ਰਚਾਰ ਕਰਦੇ ਹੋਏ ਆਪਣੇ ਸਿੱਖਾਂ ਭਾਈ ਮੱਖਣ ਸ਼ਾਹ ਲੁਬਾਣਾ, ਭਾਈ ਦਵਾਰਕਾ ਦਾਸ ਅਤੇ ਭਾਈ ਗੜੀਆ ਨਾਲ ਸ਼੍ਰੀ ਹਰਮੰਦਰ ਸਾਹਿਬ ਪਹੁੰਚੇ। ਉਸ ਵੇਲੇ ਸ਼੍ਰੀ ਹਰਮੰਦਰ ਸਾਹਿਬ ਦੀ ਸੇਵਾ ਸੰਭਾਲ ਦਾ ਪ੍ਰਬੰਧ ਮਿਹਰਬਾਨ ਦੇ ਪੁੱਤਰ ਹਰਜੀ ਕੋਲ ਸੀ। ਗੁਰੂ ਸਾਹਿਬ ਨੂੰ ਆਉਂਦਿਆਂ ਵੇਖ ਮਿਹਰਬਾਨ ਦੇ ਪੁੱਤਰ ਹਰਜੀ ਅਤੇ ਮਸੰਦਾਂ ਨੇ ਸ਼੍ਰੀ ਹਰਮੰਦਰ ਸਾਹਿਬ ਨੂੰ ਤਾਲੇ ਮਾਰ ਕੇ ਚਾਬੀ ਸਰੋਵਰ ਵਿੱਚ ਸੁੱਟ ਦਿੱਤੀ ਤੇ ਉੱਥੋਂ ਚਲੇ ਗਏ। guru tag bhadar ji ਨੂੰ ਉੱਥੇ ਆਉਂਦਿਆਂ ਦੇਖ ਉਹਨਾਂ ਨੂੰ ਇਹ ਡਰ ਸਤਾਉਣ ਲੱਗਾ ਸੀ ਕਿ ਕਿਤੇ ਉਹਨਾਂ ਦੀ ਬਣੀ ਬਣਾਈ ਰੋਜੀ ਰੋਟੀ ਹੀ ਖਤਮ ਨਾ ਹੋ ਜਾਏ, ਕਿਉਂਕਿ ਹਰਮੰਦਰ ਸਾਹਿਬ ਵਿੱਚ ਜਿਤਨੀ ਵੀ ਮਾਇਆ ਜਾਂ ਰਸਦ ਸੰਗਤ ਵੱਲੋਂ ਭੇਂਟ ਕੀਤੀ ਜਾਂਦੀ ਸੀ, ਉਹ ਸਭ ਹਰਜੀ ਹੀ ਸੰਭਾਲਦਾ ਸੀ। ਇਸ ਲਈ ਉਸਨੇ guru tag bhadar sahib ਨੂੰ ਆਉਂਦਿਆਂ ਵੇਖ ਕੇ ਦਰਵਾਜ਼ੇ ਹੀ ਬੰਦ ਕਰ ਦਿੱਤੇ ਸਨ। ਧੰਨ guru tag bhadar sahib ਮਹਾਰਾਜ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਲਾਗੇ ਇੱਕ ਬੇਰੀ ਥੱਲੇ ਬੈਠ ਗਏ ਅਤੇ ਸਰੋਵਰ ਵਿੱਚ ਇਸ਼ਨਾਨ ਕਰਨ ਉਪਰੰਤ ਵੱਲਾ ਪਿੰਡ ਚਲੇ ਗਏ। ਜਿਸ ਅਸਥਾਨ ਤੇ ਧੰਨ guru tag bhadar sahib ਮਹਾਰਾਜ ਬੈਠੇ ਸਨ, ਉੱਥੇ ਅੱਜ ਗੁਰੂਦਵਾਰਾ ਥੜਾ ਸਾਹਿਬ ਸੁਸ਼ੋਭਿਤ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਾਲ ਹੈ। ਜਿਸ ਬੇਰੀ ਦੇ ਰੁੱਖ ਹੇਠ ਗੁਰੂ ਸਾਹਿਬ ਬਿਰਾਜਮਾਨ ਹੋਏ ਸਨ, ਸੰਗਤਾਂ ਅੱਜ ਵੀ ਉਸ ਦੇ ਦਰਸ਼ਨ ਕਰਦੀਆਂ ਹਨ। ਪਿੰਡ ਵੱਲਾ ਪਹੁੰਚਣ ਤੇ ਸੰਗਤਾਂ ਨੇ ਗੁਰੂ ਸਾਹਿਬ ਦਾ ਬਹੁਤ ਸਤਿਕਾਰ ਕੀਤਾ। ਜਦੋਂ ਅੰਮ੍ਰਿਤਸਰ ਸਾਹਿਬ ਦੀਆਂ ਸੰਗਤਾਂ ਨੂੰ ਇਸ ਘਟਨਾ ਦਾ ਪਤਾ ਲੱਗਾ ਤਾਂ ਉਹ ਵੀ ਵੱਲਾ ਪਿੰਡ ਪਹੁੰਚ ਗਈਆਂ। ਉਹਨਾਂ ਸੰਗਤਾਂ ਵਿੱਚ ਮਾਈਆਂ ਬੀਬੀਆਂ ਦੀ ਗਿਣਤੀ ਵੱਧ ਸੀ, ਜਿਨ੍ਹਾਂ ਨੇ ਆਪਣੀ ਪਹੁੰਚ ਮੁਤਾਬਕ ਧੰਨ guru tag bhadar sahib ਮਹਾਰਾਜ ਨੂੰ ਸਤਿਕਾਰ ਵਜੋਂ ਨਜ਼ਰਾਨੇ ਭੇਂਟ ਕਰਦਿਆਂ ਗੁਰੂ ਜੀ ਦੇ ਚਰਨ ਪਕੜ ਕੇ ਮਸੰਦਾਂ ਵੱਲੋਂ ਕੀਤੇ ਦੀ ਮੁਆਫੀ ਮੰਗੀ। ਸ਼੍ਰੀ guru tag bhadar sahib ਮਹਾਰਾਜ ਨੇ ਉਹਨਾਂ ਦੀ ਭਾਵਨਾ ਵੇਖ ਕੇ ਬਚਨ ਕੀਤੇ ਸਨ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ। ਭਾਵ ਅੰਮ੍ਰਿਤਸਰ ਦੀਆਂ ਮਾਈਆਂ ਬੀਬੀਆਂ ਨੂੰ ਗੁਰੂ ਪਰਮੇਸ਼ਵਰ ਦੀ ਭਗਤੀ, ਸੇਵਾ, ਨਾਮਦਾਨ ਤੇ ਸ਼ਰਧਾ ਭਾਵਨਾ ਹਮੇਸ਼ਾ ਬਣੀ ਰਹੇਗੀ। ਇਸ ਘਟਨਾ ਤੋਂ ਬਾਅਦ ਧੰਨ guru tag bhadar sahib ਮਹਾਰਾਜ ਨੇ ਅਨੰਦਪੁਰ ਸਾਹਿਬ ਵਿੱਚ ਸਿੱਖੀ ਪ੍ਰਚਾਰ ਲਈ ਇੱਕ ਅਜਿਹਾ ਕੇਂਦਰ ਸਥਾਪਿਤ ਕਰਨ ਦਾ ਪੱਕਾ ਇਰਾਦਾ ਕਰ ਲਿਆ, ਜਿੱਥੋਂ ਸਿੱਖ ਧਰਮ ਨੂੰ ਹੋਰ ਪ੍ਰਫੁੱਲਤ ਕੀਤਾ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।